ਉਹ ਸਰ ਇੱਕ ਸੌ ਨੌਂ ਜੀ, ਇੱਕ ਸੌ ਨੌਂ ਸਰ ਜਿਹੜਾ ਸਰ ਇਹਦਾ ਉਹ ਟਾਇਰ ਉਹਨਾਂ ਨੇ ਨਹੀਂ ਲਾਏ ਜੀ।
ਇੱਕ ਨੌ ਵੀ ਹੁੰਦੇ ਚੱਲਦਾ ਬੜੀ।
ਮੈਂ ਤਸਦੀਕ ਕੀਤਾ ਸਰ ਇਸ ਚੀਜ਼ ਨੂੰ। ਲਵਾਰਸ ਜਦੋਂ ਪਹਿਲਾਂ ਪਈ ਆ, ਅਸੀਂ ਇਹਨੂੰ ਸਾਡੇ ਕੋਲ ਮਾਲ ਮੁਕੱਦਮਾ ਲਾਉਣ ਨੂੰ ਜਗ੍ਹਾ ਨਹੀਂ ਸਰ ਕਿਤੇ ਵੀ।
ਅੱਛਾ,
ਥਾਣੇ ਦੇ ਵਿੱਚ ਵੇਖੋ, ਮੇਰਾ ਥਾਣਾ ਸਾਰਾ ਅੱਗੋਂ ਵੀ ਭਰਿਆ ਵਾ, ਮੈਂ ਆਪ ਤੁਰ ਕੇ ਲੰਘ ਸਕਦਾ, ਮੇਰੀ ਗੱਡੀ ਬਾਹਰ ਰਹਿੰਦੀ ਹੈ ਜੀ।
ਓਕੇ।
ਮਤਲਬ ਸਾਡੇ ਕੋਲ ਇੰਨੇ ਟਰੱਕ ਵੱਲੇ ਵੀ ਤੁਸੀਂ ਸਰ ਵੇਖਿਆ ਹੋਣਾ ਵਾ, ਵੱਲੇ ਵੀ ਮੇਰੇ ਕੋਲ ਕਾਫੀ, ਜਿਹੜੀਆਂ ਮੇਰੀਆਂ ਗੱਡੀਆਂ ਮੋਟਰਾਂ ਵਾ ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ।
ਉੱਥੇ ਵੀ ਕਾਫੀ
ਤੇ ਉਹ ਇੱਥੇ ਅਸੀਂ ਇਹਨੂੰ ਕੱਲ੍ਹ ਨੂੰ ਮੈਂ ਕਿਹਾ ਸੀ, ਕਹਿੰਦੇ ਕਿ ਇੱਥੋਂ ਨੂੰ ਜਿਹੜੀ ਕੋਈ ਗੱਡੀ ਜਾਂ ਕੋਈ ਸਪੈਸ਼ਲ ਚੀਜ਼ ਹੀ ਆਊਗੀ ਤੇ ਉਹਨੂੰ ਲੱਦ ਕੇ ਲਿਜਾ ਸਕਦੇ ਆ।
ਉੱਥੇ ਪਤਾ ਕਿ ਉਦੋਂ ਛੇ ਸੱਤ ਬੰਦੇ ਵੇਖੋ ਉਹਦੇ ਜਾਣਕਾਰ ਇੱਥੋਂ ਭੱਜੇ ਆ, ਉਹਨਾਂ ਨੂੰ ਤੇ ਤੁਸੀਂ ਕਾਬੂ ਕਰਨਾ ਹੈ ਭਾਈ ਕਿਹੜੇ ਕਿਹੜੇ ਬੰਦੇ ਸੀ, ਕਿਉਂਕਿ ਉਹਨਾਂ ਦਾ ਹੌਸਲਾ ਵੱਧ ਜਾਂਦਾ ਜਦੋਂ ਆਪਾਂ ਲੋਕ ਉਹਨਾਂ ਦੇ ਸਹੀ ਹੱਥ ਨਹੀਂ ਪੈਂਦਾ, ਉਹਨਾਂ ਦੇ ਤੇ ਹੌਸਲੇ ਵਧਣੇ ਹੋਣੇ ਆ। ਤੇ ਇੱਥੋਂ ਫਰਜ਼ ਕਰੋ ਇੱਥੋਂ ਪੰਜ ਛੇ ਬੰਦੇ ਸਮਾਨ ਭਾਵੇਂ ਇਹ ਲਵਾਰਸ ਮੰਨ ਲਓ, ਚਲੋ ਤੁਹਾਡੇ ਸਮਾਨ ਲਾਉਂਦੇ ਫੜੇ ਗਏ, ਉਹ ਭੱਜ ਗਏ, ਉਹਨਾਂ ਨੂੰ ਜਦੋਂ ਹੱਥ ਨਾ ਪਿਆ ਉਹ ਕਿਸੇ ਹੋਰ ਸ਼ਹਿਰ ਦੇ ਵੀ ਗਏ ਹੋਣਗੇ।
ਜੀ ਸਰ। ਸਰ ਜਿਹੜੀ ਜਿਹੜੀ ਮੇਰੀ ਸਰ ਗੱਲ ਆ ਜੀ, ਮੈਨੂੰ ਇੱਕ ਮਹੀਨਾ ਤੋਂ ਥੋੜ੍ਹਾ ਜ਼ਿਆਦਾ ਸਮਾਂ ਹੋਇਆ, ਮੈਂ ਗੁਰਦਾਸਪੁਰ ਤੋਂ ਨਵਾਂ ਸਰ ਇੱਥੇ ਆ ਕੇ।
ਜੀ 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 ਜੀ
ਮੇਰੀ ਤੈਨਾਤੀ ਦੇ ਦੌਰਾਨ ਸਰ ਮੈਂ ਇਕਿਆਸੀ ਬੰਦੇ ਸਰ ਜੇਲ੍ਹ ਭੇਜ ਚੁੱਕਾ। ਔਰ ਆਪਾਂ ਜਿਹੜਾ ਚੰਗੇ ਕੰਮਾਂ 'ਚ ਸਰ ਰੱਖੀਦਾ ਆ, ਕਦੀ ਕੋਈ ਸਾਡੀ ਮੈਲਾਫਾਈਡ ਟੈਨਸ਼ਨ ਨਹੀਂ ਕਿ ਮੈਂ ਕੋਈ ਬੰਦਾ ਫੜ ਕੇ ਛੱਡਤਾ ਹੋਵੇ, ਉਹ ਕੋਈ ਸਾਡੀ ਉਹ ਨਹੀਂ ਸੋਚ ਹੈਗੀ ਸਰ। ਇਹ ਵੀ ਬੰਦਾ ਉੱਤਰਾਖੰਡ ਦਾ ਵਾ ਸਰ, ਸਾਡੇ ਕੋਲ ਔਨ the record ਆ, ਬੰਦਾ ਜੇਲ੍ਹ 'ਚ ਆ ਜੀ।
ਨਹੀਂ ਚਲੋ ਚੰਗੀ ਗੱਲ ਹੈ।
ਤੇ
ਮੈਂ ਅੱਜ ਨਾ ਸਮਾਂ ਬਦਲ ਗਿਆ ਹੈ, ਅੱਜ ਹਰ ਚੀਜ਼ ਰਿਕਾਰਡ ਹੈ, ਲੋਕਾਂ ਦੇ ਕੋਲ ਰਿਕਾਰਡ ਪਈ ਹੈ ਵੀ ਤੁਸੀਂ ਕੀ ਕਿਹਾ, ਕਿਹਨੂੰ ਕੀ ਕਿਹਾ, ਉਦੋਂ ਕਿਉਂ ਕਿਹਾ ਤੇ ਹੁਣ ਕਿਉਂ ਨਹੀਂ ਕਹਿੰਦੇ। ਵੇਖੋ ਉਹਦਾ ਇੱਕ ਸਮਾਂ ਸੀ, ਉਹਦੇ ਇੱਕ ਵੇਗ 'ਚ ਵਗੇ ਲੋਕ ਸੀ ਸਾਰੇ। ਉਦੋਂ ਪੰਜਾਬ ਦੇ ਵਿੱਚ ਚਾਹੇ ਬੀਜੇਪੀ ਦਾ ਬੰਦਾ ਸੀ, ਚਾਹੇ ਆਮ ਆਦਮੀ ਪਾਰਟੀ ਦਾ ਸੀ, ਚਾਹੇ ਕਾਂਗਰਸ ਦਾ ਸੀ, ਚਾਹੇ ਅਕਾਲੀ ਦਲ ਸੀ, ਸਾਰਾ ਇੱਕ ਮੁੱਠ ਪੰਜਾਬ ਇਕੱਠਾ ਹੋ ਕੇ ਸਿੰਘੂ ਬਾਰਡਰ 'ਤੇ ਖੜ੍ਹਾ ਸੀ।
ਜੀ
ਤੇ ਨਵਦੀ Ravneet Bittu ਵੀ ਉਹਦਾ ਇੱਕ ਹਿੱਸਾ ਸੀ, ਅਸੀਂ ਵੀ ਉਹਦਾ ਇੱਕ ਹਿੱਸਾ ਸਾਂ, ਅਸੀਂ ਵੀ ਉਹ ਲੜਾਈ ਲੜੀ। ਉਦੋਂ ਬੰਦੇ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ ਯਾਰ ਵੀ ਇੰਨੇ ਸੱਤ ਸੌ ਲੋਕ ਸ਼ਹੀਦ ਹੋ ਜਾਣ ਤੇ ਤੁਸੀਂ ਇਹ ਕੰਮ ਕਰੋ। ਹਾਂ, ਉਸ ਤੋਂ ਬਾਅਦ ਸਾਲ ਬੀਤ ਗਿਆ ਹੈ, ਹੁਣ ਵੀ ਉਹਨਾਂ ਉਹਦੀ ਮੈਂ ਵੀਡੀਓ ਸੁਣ ਰਿਹਾ ਕਿ ਮੈਂ ਪੰਜਾਬ ਦੇ ਮਸਲੇ ਹੱਲ ਕਰਾਉਣ ਨੂੰ ਗਿਆ, ਪਰ ਦੇਖੋ ਕੀ ਮਸਲੇ ਹੱਲ ਹੁੰਦੇ ਨੇ, ਕਿਉਂਕਿ ਅਜੇ ਤੱਕ ਤੇ ਮੋਦੀ ਸਾਹਿਬ ਦਾ ਕੋਈ ਧਿਆਨ ਪੰਜਾਬ ਵੱਲ ਹੈ ਨਹੀਂ।
ਲੇਕਿਨ ਹੁਣ ਅਗਰੈਸਿਵ
ਅਜੇ ਤੱਕ ਤੇ ਕੋਈ ਅਜੇ ਤੱਕ ਤੇ ਅਜੇ ਤੱਕ ਤੇ ਕੋਈ ਇਹੋ ਜਿਹਾ ਮਸਲਾ ਆਇਆ ਹੀ ਨਹੀਂ ਕਿ ਜਿਹੜਾ ਉਹਨਾਂ ਨੇ ਮੈਨੂੰ ਲੱਗਾ ਹੋਵੇ ਕਿ ਪੰਜਾਬ ਦੇ ਹਿੱਤਾਂ ਵਾਸਤੇ ਕਰਨਾ ਹੈ।
ਹੂੰ ਹੂੰ
ਉਲਟਾ ਕਿ ਉਹ ਮਤਲਬ ਅਜਿਹੇ ਕੰਮ ਕਰ ਰਹੇ ਨੇ, ਅਜਿਹੇ ਸਿਸਟਮ ਅਪਣਾ ਰਹੇ ਨੇ ਜਿਹੜੇ ਕਿ ਬਹੁਤ ਗਲਤ ਹੈ। ਜਿੱਦਾਂ ਹੁਣ ਚੰਡੀਗੜ੍ਹ ਦੇ ਉੱਤੇ ਕਬਜ਼ ਕਬਜ਼ ਹੋਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਭਾਖੜਾ ਡੈਮ ਦੇ ਉੱਤੇ ਕਬਜ਼ ਹੋਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਮਤਲਬ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ 'ਤੇ ਪੰਜਾਬ ਨੂੰ ਪਛਾੜਿਆ ਜਾ ਰਿਹਾ ਹੈ।
ਜੀ।
ਸੋ ਅਜਿਹੀਆਂ ਚੀਜ਼ਾਂ ਨੂੰ ਉਹ ਦੇਖੋ ਕੀ ਕਰ ਪਾਉਂਦੇ ਨੇ, ਇਹ ਤੇ ਸਮਾਂ ਦੱਸੇਗਾ।
ਲੇਕਿਨ ਗੁਰਜੀਤ ਜੀ, ਹੁਣ ਅਗਰੈਸਿਵ ਮੋਡ 'ਚ ਗਰੇਵਾਲ ਨਜ਼ਰ ਆ ਰਹੇ ਹੋ, ਕਹਿੰਦੇ ਮੈਂ ਨਹੀਂ ਇਸ ਬੰਦੇ ਨਾਲ ਬੈਠ ਸਕਦਾ। ਉਹਨਾਂ ਦੀ ਹੁਣ ਇੰਟਰਵਿਊ ਜਿਹੜੀਆਂ ਸਾਹਮਣੇ ਆ ਰਹੀ ਕਿ ਲੱਗਦਾ ਕਿ ਇਹ ਮਾਹੌਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਉੱਥੇ ਜ਼ਿਆਦਾ ਸਮਾਂ ਕੱਢ ਕੱਢ ਸਕਦੇ ਨੇ?
ਦੇਖੋ ਹੁਣ ਮਸਲਾ ਹੈ ਕਿ ਇਹ ਉਹਨਾਂ ਦੀ ਪਾਰਟੀ ਦਾ ਕੰਮ ਹੈ, ਦੋਨੋਂ ਇੱਕ ਪਾਰਟੀ ਦੇ ਲੀਡਰ ਨੇ, ਦੋਨੋਂ ਵੱਡੇ ਲੀਡਰ ਨੇ। ਇਹ ਮੇਰਾ ਖਿਆਲ ਸਵਾਲ ਉਹੀ ਜਵਾਬ ਉਹੀ ਦੇ ਸਕਦੇ ਆ।
ਲੇਕਿਨ ਗੁਰਜੀਤ ਸਿੰਘ ਔਜ
ਮੇਰਾ ਖਿਆਲ ਨਹੀਂ ਮੇਰਾ ਖਿਆਲ ਨਹੀਂ ਮੈਂ ਕੋਈ ਬਲਦੀ 'ਚ ਘਿਓ ਦਾ ਕੰਮ ਪਾਵਾਂ ਤੇਲ 'ਚ, ਮੈਂ ਨਹੀਂ ਉਹ ਕੰਮ ਕਰਦਾ। ਉਹ ਜੋ ਕਹਿੰਦੇ ਨੇ ਤੁਸੀਂ ਜ਼ਰੂਰ ਮੀਡੀਆ ਹਾਊਸ ਚਲਾਓ, ਦੋਵਾਂ ਦੀਆਂ ਅੱਗੋਂ ਆਮੋ ਸਾਹਮਣੇ ਚਲਾਓ, ਇਹ ਉਹਨਾਂ ਦਾ ਕੰਮ ਹੈ, ਮੇਰਾ ਕੰਮ ਨਹੀਂ ਉਹਨਾਂ ਦੇ ਨਿੱਜੀ ਦਖਲਅੰਦਾਜ਼ੀ ਕਰਨਾ।
ਲੇਕਿਨ ਲੇਕਿਨ ਗੁਰਜੀਤ ਸਿੰਘ ਔਜਲਾ ਹਮੇਸ਼ਾ ਹੀ ਪੁਲ ਦਾ ਕੰਮ ਕਰਦਾ ਰਿਹਾ, ਕੀ ਲੱਗਦਾ ਰਵਨੀਤ ਸਿੰਘ ਬਿੱਟੂ ਲਈ ਵੀ ਦੁਬਾਰਾ ਪੁਲ ਦਾ ਕੰਮ ਕਰਕੇ ਕਾਂਗਰਸ 'ਚ ਲੈ ਕੇ ਆ ਸਕਦੇ ਨੇ?
ਬਿਲਕੁਲ ਮੇਰੀਆਂ ਸ਼ੁਭ ਇੱਛਾਵਾਂ ਨੇ, ਮੈਂ ਕਰੂੰਗਾ ਜ਼ਰੂਰ,
ਕੋਸ਼ਿਸ਼ ਕੀਤੀ ਜਾਏਗੀ ਪੂਰੀ ਲਗਾਤਾਰ।
ਆਲਵੇਜ਼ ਹਮੇਸ਼ਾ ਰਹੂਗੀ ਖੁੱਲੇ ਦਰਿਆ।
ਔਰ ਕਿਉਂਕਿ ਕਾਂਗਰਸ ਦਾ ਬੜਾ ਪੁਰਾਣਾ ਇਤਿਹਾਸ ਉਹਨਾਂ ਨਾਲ ਜੁੜਿਆ ਔਰ ਸਰਦਾਰ ਬੇਅੰਤ ਸਿੰਘ ਜੀ ਤੋਂ ਲੈ ਕੇ ਅੱਗੇ ਤੱਕ, ਔਰ ਮੈਂ ਤੇ ਮੇਰੇ ਸ਼ੁਭ ਕਾਮਨਾਵਾਂ ਹੋਣਗੀਆਂ, ਹਮੇਸ਼ਾ ਹੀ ਅਰਦਾਸ ਹੋਊਗੀ ਮੁੜ ਵਾਪਸ ਕਰਾਂ।